ਭੂਤਾਂ ਦੇ ਡਰ ਤੋਂ ਖਾਲੀ ਹੋਇਆ Punjab ਦਾ ਪੂਰਾ ਪਿੰਡ। 110 ਸਾਲਾਂ ਦਾ ਬਾਪੂ ਪਿੰਡ 'ਚ ਰਹਿ ਗਿਆ ਇਕੱਲਾ। 300 ਕਿੱਲੇ ਦਾ ਮਾਲਕ ਪਿੰਡ 'ਚ ਉਡੀਕਦਾ ਮੌਤ।
ਨੌ ਭਾਈਆਂ ਚੋਂ ਕੋਈ ਨਹੀਂ ਰਿਹਾ, ਸਾਰੇ ਮਰ ਗਏ।
ਤੁਸੀਂ
ਮੈਂ ਇਕੱਲਾ ਹੀ ਹਾਂ। ਅੱਜ ਜਿੱਦੇ ਮਰ ਗਿਆ, ਉਹਦੇ ਦੱਫ ਦੇਣਗੇ। ਕੋਈ ਰਹਿ ਨਹੀਂ ਗਿਆ ਸਾਥੀ।
ਸਹੀ ਗੱਲ ਹੈ।
ਭੈਣ, ਭਾਈ, ਮਾਂ, ਘਰ ਵਾਲੀ, ਫੇਰ ਕੀ ਕਰਨਾ? ਬੱਚਾ ਵੀ ਨਹੀਂ ਸਾਡੇ ਹੋਇਆ ਕੋਈ।
ਦੱਸਦੇ ਆ ਜੀ, ਕਹਿੰਦੇ ਇਸ ਪਿੰਡ ਦੇ ਵਿੱਚ ਇੱਥੇ ਕੋਈ ਬੱਚਾ ਨਹੀਂ ਹੁੰਦਾ ਸੀ।
ਬਹੁਤ ਔਖਾ ਹੋਇਆ ਯਾਰ। 700 ਵਿੱਘਾ, 700 ਵਿੱਘਾ।
700।
350 ਕਿੱਲਾ। ਉਹਦਾ ਬਾਦਸ਼ਾਹੀ ਕਰੀ ਅਸੀਂ ਇੰਨੀ ਜਾਇਦਾਦ ਦੇ ਨਾਲ।
ਬਾਪੂ ਜੀ, ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਾ ਸਾਨੂੰ।
ਫੇਰ ਆ ਜੀਂ ਕਿਤੇ।
ਮਾਰਾਂਗੇ, ਪਰਮਾਤਮਾ ਨੇ ਚਾਹਿਆ ਜ਼ਰੂਰ ਮਿਲਾਂਗੇ।
ਨਹੀਂ ਆਉਣਾ।
ਨਹੀਂ ਆਉਣਾ ਜੀ?
ਕੌਣ ਆਉਂਦਾ ਹੈ? ਜ਼ਮਾਨਾ ਹੀ ਬਦਲ ਗਿਆ।
ਕੋਈ ਨਵੀਂ ਪੀੜ੍ਹੀ ਨੂੰ, ਨੌਜਵਾਨਾਂ ਨੂੰ ਕੁਝ ਕਹਿਣਾ ਚਾਹੁੰਦੇ?
ਨਹੀਂ, ਬਸ ਕੁਛ ਨਹੀਂ, ਨਵੀਂ ਪੀੜ੍ਹੀ ਮਾੜੀ ਹੈ।
ਅੱਛਾ ਜੀ।
ਹੁਣ ਕਲਯੁੱਗ ਹੈ ਨਾ, ਚਾਹ ਪਾਣੀ ਕਰਾਉਣਾ ਹੋਰ ਕਰ ਦਿੰਦੇ ਆ।
ਅੱਛਾ ਜੀ।
ਤੁਹਾਨੂੰ ਪਿਆ ਦਿੰਦੇ ਆ।
ਅੱਛਾ ਜੀ।
ਜੇ ਰੋਟੀ ਦਾ ਆਖੋਗੇ, ਰੋਟੀ ਵੀ ਬਣਾ ਦੇਂਗੇ। ਦੋ ਬੰਦਿਆਂ ਦਾ ਕੀ ਹੁੰਦਾ? ਚਾਰ ਚਾਰ, ਤਿੰਨ ਤਿੰਨ ਰੋਟੀਆਂ ਖਾ ਲੈਣ। ਇਹ ਗੱਲਾਂ ਯਾਦ ਰਹਿੰਦੀਆਂ। ਜੇ ਕਿਤੇ ਰਾਤ ਚੰਗੀ ਗੁਜ਼ਾਰੀ ਹੋਵੇ ਨਾ, ਤੁਸੀਂ 100 ਵਾਰੀ ਯਾਦ ਕਰੋਗੇ ਵੀ ਇਹ ਸਰਦਾਰ ਨੇ ਸਾਡੀ ਬੜੀ ਮਦਦ ਕੀਤੀ, ਸੇਵਾ ਕੀਤੀ।
ਹੁਣ ਅਸੀਂ ਤੁਹਾਨੂੰ ਬਾਪੂ ਹੁਣਾਂ ਦੀਆਂ ਕਿਤਾਬਾਂ ਵੱਲ ਨਿਗਾਹ ਫਰਾਉਂਦੇ ਆਂ, ਜੋ ਬਾਪੂ ਹੁਣੀ ਪੜ੍ਹਦੇ ਹੁੰਦੇ ਸੀ, ਲਿਖਦੇ ਹੁੰਦੇ ਸੀ। ਅੱਜ ਵੀ ਯਾਦਾਂ ਦੇਖ ਲਓ, ਉਰਦੂ ਦੇ ਵਿੱਚ ਲਿਖਿਆ ਹੋਇਆ ਆ। ਇਸ ਤਰ੍ਹਾਂ ਦੀਆਂ ਅਣਗਿਣਤ ਕਿਤਾਬਾਂ ਇੱਥੇ ਦੇਖਣ ਨੂੰ ਮਿਲਦੀਆਂ ਪਈਆਂ ਆ। ਉਸ ਤੋਂ ਬਾਅਦ ਇੱਥੇ ਆ ਕੇ ਕੋਈ ਰਿਹਾ ਹੀ ਨਹੀਂ।
ਰਿਹਾ ਹੀ ਨਹੀਂ ਕੋਈ।
ਇੰਨਾ ਡਰ
ਆਏ, ਲੋਕ ਆਏ ਜੀ, ਹੋਰ ਕਈ ਘਰ, ਪੰਜ ਪੰਜ ਸੱਤ ਸੱਤ ਘਰ ਹੋ ਜਾਂਦੇ ਸੀ ਕਈ ਵਾਰੀ।
ਹਾਂਜੀ, ਹਾਂਜੀ।
ਬਸ ਥੋੜ੍ਹਾ ਘਣਾ ਸਮਾਂ ਰਹਿੰਦੇ ਸੀ ਤੇ ਬਸ ਡਰ ਡੁਰ ਕੇ ਨਿਕਲ ਜਾਂਦੇ ਸੀ।
ਦੱਸਦੇ, ਕਹਿੰਦੇ ਭੂਤਾਂ ਦਾ ਜ਼ਿਆਦਾ ਡਰ ਹੁੰਦਾ।
ਹਾਂਜੀ, ਹਾਂ। ਜ਼ਿਆਦਾ, ਹਾਂ। ਤੇ ਬਜ਼ੁਰਗ ਇਕੱਲੇ ਰਹਿੰਦੇ ਰਹੇ ਆ।
ਠੀਕ ਹੈ ਜੀ।
ਇਹਨਾਂ ਨੂੰ ਫਿਰ ਲੋਕ ਰਿਸ਼ਤੇਦਾਰਾਂ ਨੇ ਵੀ ਆਖਿਆ ਵੀ ਤੁਸੀਂ ਸਾਡੇ ਕੋਲੇ ਆ ਜਾਓ, ਕੋਈ ਸਾਡੇ ਆ ਜਾਓ। ਇਹ ਆਂਹਦਾ, ਨਹੀਂ, ਮੈਂ ਘਰ ਨਹੀਂ ਛੱਡਣਾ, ਮੈਂ ਤਾਂ ਰਹੂੰਗਾ ਤਾਂ।
ਫੁੱਲ ਵੀਡੀਓ ਦਾ ਲਿੰਕ ਥੱਲੇ ਆ, ਕਲਿੱਕ ਕਰੋਗੇ YouTube PB7 rider ਉੱਤੇ ਫੁੱਲ ਵੀਡੀਓ ਨਿਕਲ ਜਾਏਗੀ।